ਅੱਜ ਇਕੱਠ ਵੀ ਵੱਡਾ ਹੈ, ਅੱਜ ਇਕੱਠ ਵਾਲੇ ਵੀ ਕਹਿੰਦੇ ਰਿਕਾਰਡ ਟੁੱਟ ਗਿਆ। ਮੈਂ ਬੇਨਤੀ ਕਰਦਾ ਲਾਈਵ ਵਾਲੇ ਮੁੰਡਿਆਂ ਨੂੰ, ਮਾੜਾ ਮਾੜਾ ਜਿਹਾ ਕੈਮਰਾ ਉੱਪਰ ਸਟੇਜ ਵਾਲੇ ਪਾਸੇ।
ਸਟੇਜ ਵਾਲੇ ਪਾਸੇ। ਮੈਂ ਵੀ ਤੂੰ ਮੇਰੇ ਦਿਲ ਦੀ ਬੁੱਝ ਲਈ ਹੈ। ਮੈਂ ਵੀ ਕਹਿਣ ਹੀ ਲੱਗਿਆ ਸੀ ਵੀ ਉਧਰ ਨੂੰ ਕੈਮਰਾ ਜਿਹਾ ਘੁਮਾ ਦਿਓ, ਦੁਨੀਆ ਨੂੰ ਦਿਖਾ ਦਿਓ ਵੀ ਦੁੱਗਾ ਵਾਲਾ ਟੁੱਟ ਕੇ ਲੱਗ ਗਿਆ। ਨਿਰਮਲ ਲੋਪੋ ਵਾਲਾ ਆਹ ਨੰਬਰ, ਆਹ ਨੰਬਰ ਸਿਰੇ ਦਾ, ਦੋਨੋਂ ਚੋਬਰ ਸਿਰੇ ਦੇ, ਦੋਨਾਂ ਤੇ ਜਵਾਨੀ ਅੱਖਰੀ। ਲੱਗਿਆ ਪਿਆ ਜੋਰ, ਲੱਗਿਆ ਪਿਆ ਜੋਰ। ਲੱਕ ਖੁਸ਼ੀ ਜੇ ਥੋੜਾ ਜਿਹਾ ਪਿੱਛੇ ਫੜਿਆ ਜਾਂਦਾ ਲੱਕ ਤੇ ਸ਼ਾਇਦ ਗੱਲ ਹੋਰ ਹੁੰਦੀ, ਪਰ ਗੱਲ ਸਾਰੀ ਜੇਬ ਤੇ ਖੜੀ ਹੈ। ਇੱਕ ਪਾਸੇ ਟੀਮ ਮੇਰੇ ਵੀਰੋ ਨਿੰਮਾ ਕਪੂਰਿਆਂ ਵਾਲਾ, ਜੋਤੀ ਰਾਏ ਸੁਰਿੰਦਰ ਸਿੱਧੂ ਫੈਮਿਲੀ ਹੋਮ ਵਾਲੇ ਗੁਰਪ੍ਰੀਤ ਹੁਣੀ, ਮਨਵੀਰ ਖਹਿਰਾ ਤੀਰਥ ਵਾਸੀ, ਸਾਡੇ ਭਰਾਵਾਂ ਦੀ ਟੀਮ ਹੈ। ਗੋਪੀ ਸ਼ੋਕਰ ਆਇਆ ਹੋਇਆ ਨੈਸ਼ਨਲ kabaddi. ਆ ਮੈਂ ਪਹਿਲਾਂ ਕਹਿ ਵੀ ਇਹਦੇ ਕੋਲ ਲੜਾਈਆਂ ਬਹੁਤ ਹੈ। ਇਹ ਮਾਨਸੇ ਦੇ ਫੱਕਰ ਝੰਡੇ ਪਿੰਡ ਦਾ ਸੋਨੀ ਆ, ਇਹ ਮੂਸੇ ਵਾਲੇ ਦੇ ਇਲਾਕੇ ਦਾ, ਇਹ ਮੂਸੇ ਵਾਲੇ ਦੇ ਇਲਾਕੇ ਦਾ ਮੇਰੇ ਵੀਰੋ ਸੁਲਤਾਨ ਆ ਗਿਆ, ਪ੍ਰੀਤਮ ਸਿੰਘ ਭਲਵਾਨ ਦਾ ਮੁੰਡਾ ਆ ਗਿਆ। ਸੁਲਤਾਨ ਦੋ ਹੀ ਹੋਏ ਆ, ਇੱਕ ਮੇਰੇ ਵੀਰੋ ਸੀਹਾਂ ਦੌੜ ਵਾਲਾ ਸੁਲਤਾਨ, ਇੱਕ ਤੁਹਾਡੇ ਸਾਹਮਣੇ ਆ ਸੁਲਤਾਨ kabaddi kabaddi ਕਰ ਰਿਹਾ। ਚਾਰ ਦੇ ਵਿੱਚ ਦੇਖਣਾ ਦੀਪਾ ਸਾਹਮਣੇ ਪਿੰਡ ਦਾ ਮੋਟੇ ਪੱਟਾਂ ਨੂੰ ਖਿੱਚ ਵੱਜ ਗਈ ਹੈ। ਹੁਣ ਮੈਨੂੰ ਲੱਗਦਾ ਵੀ ਚੱਪਾ ਚੱਪਾ ਚਰਖਾ ਚੱਲਣ ਵਾਲੀ ਗੱਲ ਹੈ। ਦੀਪਾ ਤੇ ਸੁਲਤਾਨ ਲੱਗਿਆ ਪਿਆ ਜ਼ੋਰ ਮੇਰੇ ਵੀਰੋ। ਇਹ ਅਮਰੀਕ ਪਿਛਲੇ ਪੰਦਰਾਂ ਸਾਲਾਂ ਤੋਂ ਪੀਕ ਤੇ ਹੈ, ਇੱਕੋ ਲੈਵਲ ਤੇ ਖੜਾ ਹੈ ਤੇ ਆਉਣ ਵਾਲੇ ਦਸ ਸਾਲ ਇਹਨੇ ਹੋਰ ਤਕੜਾ ਖੇਡ ਜਾਣਾ। ਇਹਦੇ ਬਾਰੇ ਕਰਦੇ ਗੱਲ, ਰਾਜੂ ਆ ਗਿਆ।
ਨੰਬਰਾਂ ਵਾਲੇ ਵੀਰ ਜ਼ਰੂਰ ਧਿਆਨ ਰੱਖਣਗੇ ਕਿੱਥੇ ਬੈਠੇ ਨੇ, ਥੋੜਾ ਜਿਹਾ ਧਿਆਨ ਰੱਖਿਓ, ਮੈਚ ਬਹੁਤ ਚੋਟੀ ਦਾ ਹੈ। ਗੋਪੀ ਸ਼ੋਕਰ ਝੁੰਡੇ ਦਾ।
ਨੰਬਰ ਇੱਕ ਮਿੰਟ, ਨੰਬਰ ਲੈ ਕੇ ਆ ਕੋਈ ਵੀਰੇ? ਕਿੱਧਰ? ਠੀਕ ਹੈ, ਮੈਂ ਕਿਹਾ ਕਿਤੇ ਨੰਬਰ ਹੀ ਹੈ। ਆਓ ਸਾਹਮਣੇ, ਸਾਹਮਣੇ ਵਾਹਿਗੁਰੂ ਫੜ ਗਿਆ ਖੁੱਚ ਮੇਰੇ ਵੀਰੋ, ਲੱਗਿਆ ਪਿਆ ਜ਼ੋਰ, ਤਾੜੀਆਂ ਵਾਲੇ ਦੀਪਿਆ ਸਿਰੇ ਦਾ ਜੱਟ। ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ। ਸਾਰਿਆਂ ਨੇ ਅਰਦਾਸ ਕਰਨੀ ਆਪਣੋ ਆਪਣੇ ਮਨ ਦੇ ਵਿੱਚ ਬਈ ਸੱਟ ਨਾ ਲੱਗੇ। ਤਾੜੀਆਂ ਮਾਰ ਕੇ ਹੌਸਲਾ ਦਿਓ ਰਾਜੂ ਨੂੰ। ਤੁਹਾਡੀ ਮਾਰੀ ਹੋਈ ਤਾੜੀ ਦਾ ਹੌਸਲਾ ਦਾ ਮਨੋਬਲ ਵਧਾ ਦੇਵੇਗੀ ਮੇਰੇ ਵੀਰੋ। ਇਹ ਸੱਟਾਂ ਫੇਟਾਂ ਦੀ ਖੇਡ ਹੈ। ਵਾਹਿਗੁਰੂ ਮਿਹਰ ਕਰੇ। ਸਾਰਿਆਂ ਨੇ ਅਰਦਾਸ ਬੇਨਤੀ ਜ਼ਰੂਰ ਕਰਨੀ ਹੈ ਬਈ ਕਿਸੇ ਦੀ ਮੇਰੇ ਵੀਰੋ ਸੱਟ ਦੇ ਨਾਲ ਸੀਜ਼ਨ ਕਿਸੇ ਦਾ ਖਰਾਬ ਨਾ ਹੋਵੇ। ਅੰਬਾ ਸੁਰ ਸਿੰਘ ਵਾਲਾ ਅੰਬਾ ਆ ਗਿਆ, ਪੱਟ ਦੇ ਅੰਦਰਲੇ ਪਾਸੇ ਮਾਰੀ ਥਾਪੀ, ਤਿਆਰ ਨੇ ਚਾਰ ਜਾਫੀ। ਹੁਣ ਕੌਣ ਕਾਲੇ ਸੰਘੇ ਵਾਲਾ ਸਨੀ? ਆਹ ਟੱਕਰ ਵੱਡੀ, ਇਹਦਾ ਕੋਈ ਮੁੱਲ ਨਹੀਂ। ਆਹ ਟੱਕਰ ਸਿਰੇ ਦੀ ਮੇਰੇ ਵੀਰੋ। ਅੰਬਾ ਮੋੜ ਆਇਆ ਅਮਰੀਕ, ਦੇਖ ਕੇ ਗੋਲੀ।